ਟੋਟਲ ਸੱਜਣ ਕੁਮਾਰ ਦੇ ਇਲਾਕੇ ਦੇ ਵਿੱਚ 700 ਤੋਂ ਉੱਪਰ ਸਿੱਖਾਂ ਨੂੰ ਮਾਰਿਆ ਗਿਆ। ਪਰ ਹੁਣ ਇਹ ਵਾਲੇ ਕੇਸ ਦੇ ਵਿੱਚ ਪੰਜਾਂ ਸਿੱਖਾਂ ਦੇ ਕਤਲ ਦੇ ਵਿੱਚ ਹੁਣ ਇਹ ਜੇਲ੍ਹ ਦੇ ਵਿੱਚ ਨੇ। ਤੇ ਇਹ ਬਲਕਿ ਸੱਜਣ ਕੁਮਾਰ ਇੱਕ ਹੋਰ ਕੇਸ ਦੇ ਵਿੱਚ ਬਰੀ ਹੋਇਆ ਸੀ, ਉਹਦੇ ਖਿਲਾਫ ਵੀ ਅਪੀਲ ਪੈਂਡਿੰਗ ਆ। ਕਈਆਂ ਨੂੰ ਇੰਪ੍ਰੈਸ਼ਨ ਸੀ ਕਿ ਸ਼ਾਇਦ ਸੱਜਣ ਜੇਲ੍ਹ ਤੋਂ ਬਾਹਰ ਆ ਗਿਆ, ਉਹ ਅਜੇ ਵੀ ਜੇਲ੍ਹ ਵਿੱਚ ਆ, ਜੇਲ੍ਹ ਵਿੱਚ ਆ। ਪੂਰੀ ਤਰ੍ਹਾਂ ਕੇਸ ਪਰਸਿਊ ਕਰਾਂਗੇ, ਇਹਨਾਂ ਨੂੰ ਜਾਣ ਨਹੀਂ ਦੇਵਾਂਗੇ, ਜੇਲ੍ਹ ਦੇ ਵਿੱਚ ਹੀ ਰੱਖਾਂਗੇ। ਸੱਜਣ ਕੁਮਾਰ ਵਾਲਾ ਕੇਸ ਅੱਜ ਸੁਪਰੀਮ ਕੋਰਟ ਦੇ ਵਿੱਚ ਲੱਗਿਆ ਸੀ। ਸੱਜਣ ਕੁਮਾਰ ਨੂੰ 5.5 ਸਾਲ ਹੋ ਗਏ ਉਹ ਜੇਲ੍ਹ ਵਿੱਚ ਆ। ਸੱਜਣ ਕੁਮਾਰ ਦੇ ਨਾਲ ਇੱਕ ਐਕਸ ਕਾਉਂਸਲਰ ਬਰਬਲ ਖੋਖੜ, ਉਸ ਨੂੰ 11 ਸਾਲ ਹੋ ਗਏ ਜੇਲ੍ਹ ਵਿੱਚ ਆ। ਇੱਕ ਤੀਸਰਾ ਐਕਸ ਐਮਐਲਏ, ਉਹਨੂੰ ਵੀ ਇਹਨਾਂ ਨਾਲ ਹੀ ਸਜ਼ਾ ਹੋਈ ਸੀ। ਉਹ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਸੀ, ਜੇਲ੍ਹ ਵਿੱਚ ਸੀ ਤੇ ਪਿਛਲੇ ਸਾਲ ਉਹ ਜੇਲ੍ਹ ਦੇ ਵਿੱਚ ਉਹਦੀ ਡੈਥ ਹੋ ਗਈ। ਇਹਨਾਂ ਨੇ ਨਾਲ ਦੋ ਮੁਲਜ਼ਮ, ਤਿੰਨ ਮੁਲਜ਼ਮ ਹੋਰ ਵੀ ਆ। ਇਹਨਾਂ ਨੇ ਸਾਰਿਆਂ ਨੇ ਪੂਰੀ ਕੋਸ਼ਿਸ਼ ਕੀਤੀ ਬੇਲ ਦੀ, ਪਰ ਸੁਪਰੀਮ ਕੋਰਟ ਨੇ ਲਗਾਤਾਰ ਇਹਨਾਂ ਦੀ ਬੇਲ ਡਿਸਮਿਸ ਕੀਤੀ ਹੈ। ਹੁਣ ਅੱਜ ਬਲਬਨ ਖੋਖਰ ਨੇ ਇੱਕ ਆਪਣੀ ਪਰੋਲ ਵਾਸਤੇ ਐਪਲੀਕੇਸ਼ਨ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ। ਉਹਨੇ ਪਾਈ ਤਾਂ ਪਹਿਲਾਂ ਸੀ, ਉਦੋਂ ਦੀ ਐਡਜਰਨ ਹੋ ਰਹੀ ਸੀ ਐਪਲੀਕੇਸ਼ਨ ਉਹਦੀ ਪਰੋਲ ਦੀ, ਕਿਉਂਕਿ ਉਹਨੇ ਕਿਹਾ ਮੈਨੂੰ 11 ਸਾਲ ਹੋ ਗਏ ਨੇ ਜੇਲ੍ਹ ਵਿੱਚ ਤੇ ਮੈਨੂੰ ਪਰੋਲ ਦਿੱਤੀ ਜਾਵੇ। ਅੱਜ ਸੁਪਰੀਮ ਕੋਰਟ ਨੇ ਉਹਦੀ ਵੀ ਪਰੋਲ ਦੀ ਐਪਲੀਕੇਸ਼ਨ ਡਿਸਮਿਸ ਕਰਤੀ ਹੈ। ਹੁਣ ਦੇਖੋ, ਜੈਸੇ ਇਹਨਾਂ ਨੇ ਇਹ ਜੁਰਮ ਕੀਤੇ ਨੇ, ਜਿੰਨੀ ਬੁਰੀ ਤਰ੍ਹਾਂ ਉਹਨਾਂ ਨੇ ਸਿੱਖਾਂ ਨੂੰ ਇਹ ਮਾਰਿਆ 84 ਵਿੱਚ, ਇਹ ਵਾਲਾ ਜਿਹੜਾ ਕੇਸ ਸੀਗਾ, ਇਸ ਕੇਸ ਦੇ ਵਿੱਚ ਪੰਜ ਸਿੱਖਾਂ ਨੂੰ ਇਹ ਜੋ ਪਾਲਮ ਦਾ ਏਰੀਆ ਦਿੱਲੀ ਕੈਂਟ ਦਾ, ਉਹਦੇ ਵਿੱਚ ਪੰਜ ਸਿੱਖਾਂ ਨੂੰ ਇੰਨੀ ਬੇਰਹਿਮੀ ਦੇ ਨਾਲ ਇਹਨਾਂ ਨੇ ਮਾਰਿਆ ਸੀ। ਟੋਟਲ ਸੱਜਣ ਕੁਮਾਰ ਦੇ ਇਲਾਕੇ ਦੇ ਵਿੱਚ 700 ਤੋਂ ਉੱਪਰ ਸਿੱਖਾਂ ਨੂੰ ਮਾਰਿਆ ਗਿਆ। ਪਰ ਹੁਣ ਇਹ ਵਾਲੇ ਕੇਸ ਦੇ ਵਿੱਚ ਪੰਜਾਂ ਸਿੱਖਾਂ ਦੇ ਕਤਲ ਦੇ ਵਿੱਚ ਹੁਣ ਇਹ ਜੇਲ੍ਹ ਦੇ ਵਿੱਚ ਨੇ। ਤੇ ਇਹ ਬਲਕਿ ਸੱਜਣ ਕੁਮਾਰ ਇੱਕ ਹੋਰ ਕੇਸ ਦੇ ਵਿੱਚ ਬਰੀ ਹੋਇਆ ਸੀ, ਉਹਦੇ ਖਿਲਾਫ ਵੀ ਅਪੀਲ ਪੈਂਡਿੰਗ ਆ। ਕਈਆਂ ਨੂੰ ਇੰਪ੍ਰੈਸ਼ਨ ਸੀ ਕਿ ਸ਼ਾਇਦ ਸੱਜਣ ਜੇਲ੍ਹ ਤੋਂ ਬਾਹਰ ਆ ਗਿਆ, ਉਹ ਅਜੇ ਵੀ ਜੇਲ੍ਹ ਵਿੱਚ ਆ, ਜੇਲ੍ਹ ਵਿੱਚ ਆ। ਪੂਰੀ ਤਰ੍ਹਾਂ ਕੇਸ ਪਰਸਿਊ ਕਰਾਂਗੇ, ਇਹਨਾਂ ਨੂੰ ਜਾਣ ਨਹੀਂ ਦੇਵਾਂਗੇ, ਜੇਲ੍ਹ ਦੇ ਵਿੱਚ ਹੀ ਰੱਖਾਂਗੇ। ਔਰ ਇਹ ਜੋ ਹਾਈ ਕੋਰਟ ਦੀ ਜੱਜਮੈਂਟ ਆ, ਉਹਦੇ ਵਿੱਚ ਹੈ ਇਹਨਾਂ ਨੂੰ ਕਿ ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ, ਸਾਰੀ ਉਮਰ, ਰਹਿੰਦੀ ਉਮਰ ਉਹ ਜੇਲ੍ਹ ਦੇ ਵਿੱਚ ਰਹਿਣਾ, ਇਹ ਇਹਨਾਂ ਦੀ ਸਜ਼ਾ। ਤੇ ਜੋ ਜੋ ਅੱਗੇ ਤੋਂ ਡਿਵੈਲਪਮੈਂਟ ਇਸ ਕੇਸ ਦੀਆਂ ਹੋਣਗੀਆਂ, ਉਹ ਤੁਹਾਨੂੰ ਦੱਸਦੇ ਰਹਾਂਗੇ। ਟਾਈਟਲਰ ਦਾ ਕੇਸ ਵੀ ਲਗਾਤਾਰ ਚੱਲ ਰਿਹਾ, ਉਹਦੇ ਵਿੱਚ ਇਸ ਟਾਈਮ ਆਰਗੂਮੈਂਟ ਹੋ ਰਹੇ ਨੇ। ਪਿਛਲੇ ਹਫਤੇ ਵੀ ਆਰਗੂਮੈਂਟ, ਮੇਰੇ ਆਰਗੂਮੈਂਟ ਸੀਗੇ, 2-2.5 ਘੰਟੇ ਆਰਗੂਮੈਂਟ ਚੱਲੇ। ਹੁਣ ਅਗਲੀ ਤਰੀਕ 27 ਅਪ੍ਰੈਲ ਦੀ ਆ, 27 ਅਪ੍ਰੈਲ ਨੂੰ ਫਿਰ ਆਰਗੂਮੈਂਟ ਆ, ਉਸ ਦਿਨ ਵੀ ਤੁਹਾਨੂੰ ਉਸ ਕੇਸ ਬਾਰੇ ਦੱਸਾਂਗੇ। ਜੋ ਜੋ ਡਿਵੈਲਪਮੈਂਟ ਹੁੰਦੀਆਂ ਰਹਿਣਗੀਆਂ, ਸਾਰੀਆਂ ਤੁਹਾਨੂੰ ਦੱਸਦੇ ਰਹਾਂਗੇ। ਸੱਜਣ ਕੁਮਾਰ ਵਾਲਾ ਕੇਸ ਅੱਜ ਸੁਪਰੀਮ ਕੋਰਟ ਦੇ ਵਿੱਚ ਲੱਗਿਆ ਸੀ। ਸੱਜਣ ਕੁਮਾਰ ਨੂੰ 5.5 ਸਾਲ ਹੋ ਗਏ ਉਹ ਜੇਲ੍ਹ ਵਿੱਚ ਆ। ਸੱਜਣ ਕੁਮਾਰ ਦੇ ਨਾਲ ਇੱਕ ਐਕਸ ਕਾਉਂਸਲਰ ਬਰਬਲ ਖੋਖੜ, ਉਸ ਨੂੰ 11 ਸਾਲ ਹੋ ਗਏ ਜੇਲ੍ਹ ਵਿੱਚ ਆ। ਇੱਕ ਤੀਸਰਾ ਐਕਸ ਐਮਐਲਏ, ਉਹਨੂੰ ਵੀ ਇਹਨਾਂ ਨਾਲ ਹੀ ਸਜ਼ਾ ਹੋਈ ਸੀ। ਉਹ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਸੀ, ਜੇਲ੍ਹ ਵਿੱਚ ਸੀ ਤੇ ਪਿਛਲੇ ਸਾਲ ਉਹ ਜੇਲ੍ਹ ਦੇ ਵਿੱਚ ਉਹਦੀ ਡੈਥ ਹੋ ਗਈ। ਇਹਨਾਂ ਨੇ ਨਾਲ ਦੋ ਮੁਲਜ਼ਮ, ਤਿੰਨ ਮੁਲਜ਼ਮ ਹੋਰ ਵੀ ਆ। ਇਹਨਾਂ ਨੇ ਸਾਰਿਆਂ ਨੇ ਪੂਰੀ ਕੋਸ਼ਿਸ਼ ਕੀਤੀ ਬੇਲ ਦੀ, ਪਰ ਸੁਪਰੀਮ ਕੋਰਟ ਨੇ ਲਗਾਤਾਰ ਇਹਨਾਂ ਦੀ ਬੇਲ ਡਿਸਮਿਸ ਕੀਤੀ ਹੈ। ਹੁਣ ਅੱਜ ਬਲਬਨ ਖੋਖਰ ਨੇ ਇੱਕ ਆਪਣੀ ਪਰੋਲ ਵਾਸਤੇ ਐਪਲੀਕੇਸ਼ਨ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ। ਉਹਨੇ ਪਾਈ ਤਾਂ ਪਹਿਲਾਂ ਸੀ, ਉਦੋਂ ਦੀ ਐਡਜਰਨ ਹੋ ਰਹੀ ਸੀ ਐਪਲੀਕੇਸ਼ਨ ਉਹਦੀ ਪਰੋਲ ਦੀ, ਕਿਉਂਕਿ ਉਹਨੇ ਕਿਹਾ ਮੈਨੂੰ 11 ਸਾਲ ਹੋ ਗਏ ਨੇ ਜੇਲ੍ਹ ਵਿੱਚ ਤੇ ਮੈਨੂੰ ਪਰੋਲ ਦਿੱਤੀ ਜਾਵੇ। ਅੱਜ ਸੁਪਰੀਮ ਕੋਰਟ ਨੇ ਉਹਦੀ ਵੀ ਪਰੋਲ ਦੀ ਐਪਲੀਕੇਸ਼ਨ ਡਿਸਮਿਸ ਕਰਤੀ ਹੈ। ਹੁਣ ਦੇਖੋ, ਜੈਸੇ ਇਹਨਾਂ ਨੇ ਇਹ ਜੁਰਮ ਕੀਤੇ ਨੇ, ਜਿੰਨੀ ਬੁਰੀ ਤਰ੍ਹਾਂ ਉਹਨਾਂ ਨੇ ਸਿੱਖਾਂ ਨੂੰ ਇਹ ਮਾਰਿਆ 84 ਵਿੱਚ, ਇਹ ਵਾਲਾ ਜਿਹੜਾ ਕੇਸ ਸੀਗਾ, ਇਸ ਕੇਸ ਦੇ ਵਿੱਚ ਪੰਜ ਸਿੱਖਾਂ ਨੂੰ ਇਹ ਜੋ ਪਾਲਮ ਦਾ ਏਰੀਆ ਦਿੱਲੀ ਕੈਂਟ ਦਾ, ਉਹਦੇ ਵਿੱਚ ਪੰਜ ਸਿੱਖਾਂ ਨੂੰ ਇੰਨੀ ਬੇਰਹਿਮੀ ਦੇ ਨਾਲ ਇਹਨਾਂ ਨੇ ਮਾਰਿਆ ਸੀ। ਟੋਟਲ ਸੱਜਣ ਕੁਮਾਰ ਦੇ ਇਲਾਕੇ ਦੇ ਵਿੱਚ 700 ਤੋਂ ਉੱਪਰ ਸਿੱਖਾਂ ਨੂੰ ਮਾਰਿਆ ਗਿਆ। ਪਰ ਹੁਣ ਇਹ ਵਾਲੇ ਕੇਸ ਦੇ ਵਿੱਚ ਪੰਜਾਂ ਸਿੱਖਾਂ ਦੇ ਕਤਲ ਦੇ ਵਿੱਚ ਹੁਣ ਇਹ ਜੇਲ੍ਹ ਦੇ ਵਿੱਚ ਨੇ। ਤੇ ਇਹ ਬਲਕਿ ਸੱਜਣ ਕੁਮਾਰ ਇੱਕ ਹੋਰ ਕੇਸ ਦੇ ਵਿੱਚ ਬਰੀ ਹੋਇਆ ਸੀ, ਉਹਦੇ ਖਿਲਾਫ ਵੀ ਅਪੀਲ ਪੈਂਡਿੰਗ ਆ। ਕਈਆਂ ਨੂੰ ਇੰਪ੍ਰੈਸ਼ਨ ਸੀ ਕਿ ਸ਼ਾਇਦ ਸੱਜਣ ਜੇਲ੍ਹ ਤੋਂ ਬਾਹਰ ਆ ਗਿਆ। ਉਹ ਅਜੇ ਵੀ ਜੇਲ੍ਹ ਵਿੱਚ ਆ, ਜੇਲ੍ਹ ਵਿੱਚ ਆ। ਪੂਰੀ ਤਰ੍ਹਾਂ ਕੇਸ ਪਰਸਿਊ ਕਰਾਂਗੇ, ਇਹਨਾਂ ਨੂੰ ਜਾਣ ਨਹੀਂ ਦੇਵਾਂਗੇ, ਜੇਲ੍ਹ ਦੇ ਵਿੱਚ ਹੀ ਰੱਖਾਂਗੇ। ਔਰ ਇਹ ਜੋ ਹਾਈ ਕੋਰਟ ਦੀ ਜੱਜਮੈਂਟ ਆ, ਉਹਦੇ ਵਿੱਚ ਹੈ ਇਹਨਾਂ ਨੂੰ ਕਿ ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ, ਸਾਰੀ ਉਮਰ, ਰਹਿੰਦੀ ਉਮਰ ਉਹ ਜੇਲ੍ਹ ਦੇ ਵਿੱਚ ਰਹਿਣਾ, ਇਹ ਇਹਨਾਂ ਦੀ ਸਜ਼ਾ। ਤੇ ਜੋ ਜੋ ਅੱਗੇ ਤੋਂ ਡਿਵੈਲਪਮੈਂਟ ਇਸ ਕੇਸ ਦੀਆਂ ਹੋਣਗੀਆਂ, ਉਹ ਤੁਹਾਨੂੰ ਦੱਸਦੇ ਰਹਾਂਗੇ। ਟਾਈਟਲਰ ਦਾ ਕੇਸ ਵੀ ਲਗਾਤਾਰ ਚੱਲ ਰਿਹਾ, ਉਹਦੇ ਵਿੱਚ ਇਸ ਟਾਈਮ ਆਰਗੂਮੈਂਟ ਹੋ ਰਹੇ ਨੇ। ਪਿਛਲੇ ਹਫਤੇ ਵੀ ਆਰਗੂਮੈਂਟ, ਮੇਰੇ ਆਰਗੂਮੈਂਟ ਸੀਗੇ, 2-2.5 ਘੰਟੇ ਆਰਗੂਮੈਂਟ ਚੱਲੇ। ਹੁਣ ਅਗਲੀ ਤਰੀਕ 27 ਅਪ੍ਰੈਲ ਦੀ ਆ, 27 ਅਪ੍ਰੈਲ ਨੂੰ ਫਿਰ ਆਰਗੂਮੈਂਟ ਆ, ਉਸ ਦਿਨ ਵੀ ਤੁਹਾਨੂੰ ਉਸ ਕੇਸ ਬਾਰੇ ਦੱਸਾਂਗੇ। ਜੋ ਜੋ ਡਿਵੈਲਪਮੈਂਟ ਹੁੰਦੀਆਂ ਰਹਿਣਗੀਆਂ, ਸਾਰੀਆਂ ਤੁਹਾਨੂੰ ਦੱਸਦੇ ਰਹਾਂਗੇ।